ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦਾ ਰਾਵਣ ਹੋਣ ਦਾ ਖਿਤਾਬ ਦਿੰਦਿਆਂ ਪੰਥਕ ਜਥੇਬੰਦੀਆਂ ਨੇ ਉਸ ਦਾ ਪੁਤਲਾ ਲੁਧਿਆਣੇ ਵਿਖੇ ਅੱਜ ਸਾੜਿਆ। ਆਖਿਰ ਅਰਸ਼ ਤੋਂ ਫਰਸ਼ ਤੱਕ ਦਾ ਸਫ਼ਰ ਬਾਦਲ ਨੇ ਕਿਵੇਂ ਤੈਅ ਕਰ ਲਿਆ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਖਰੇ ਕੌਮ ਤੋਂ ਰਾਵਣ ਤੱਕ ਦਾ ਸਫ਼ਰ, ਆਖਿਰ ਐਡਾ ਵੱਡਾ ਪਾੜਾ ਬਾਦਲ ਦੀ ਸ਼ਖਸੀਅਤ 'ਚ ਕਿਵੇਂ ਆ ਗਿਆ? ਤੁਸੀਂ ਕਿਹੜੀ ਟਿੱਪਣੀ ਕਰਦੇ ਹੋ?
ਦੇਖੋ, ਗੱਲ ਇਹ ਆ ਵੀ ਫਖਰੇ ਕੌਮ ਦਾ ਅਵਾਰਡ ਜਿਹੜਾ ਜਾਂ ਪੰਥ ਰਤਨ ਦਾ ਅਵਾਰਡ ਜਿਹੜਾ ਬਾਦਲ ਨੇ ਲਿਆ ਸੀ ਉਹ ਉਹਨੇ ਆਪਣੇ ਗੁਲਾਮਾਂ ਤੋਂ ਲਿਆ ਸੀ, ਉਹਨਾਂ ਨੂੰ ਹੁਕਮ ਦੇ ਕੇ ਲਿਆ ਸੀ।
ਜੀ, ਜੀ। ਹਾਂਜੀ।
ਕਿਉਂਕਿ ਜਥੇਦਾਰ ਜਿਹੜੇ ਜਿਨ੍ਹਾਂ ਨੇ ਉਸ ਵੇਲੇ ਇਹਨੂੰ ਫਖਰੇ ਕੌਮ ਦਾ ਜਾਂ ਪੰਥ ਰਤਨ ਦਾ ਅਵਾਰਡ ਦਿੱਤਾ, ਉਹਨਾਂ ਬਾਰੇ ਕੌਮ ਆ ਜਿਹੜੀ ਉਹ ਫੈਸਲਾ ਹੀ ਕਰ ਚੁੱਕੀ ਆ। ਜਦੋਂ ਸਰਬੱਤ ਖਾਲਸੇ 'ਚ ਉਹਨਾਂ ਨੂੰ ਜਥੇਦਾਰੀ ਤੋਂ ਹਟਾ ਕੇ ਉਹਨਾਂ ਦੀ ਜਗ੍ਹਾ ਆਪਣੇ ਜਥੇਦਾਰ ਨਿਯੁਕਤ ਕੀਤੇ, ਤੇ ਉਸ ਤੋਂ ਇਲਾਵਾ ਵੀ ਇਹ ਗੱਲ ਸਾਫ਼ ਹੋ ਗਈ ਸੀ ਕਿ ਜਿਹੜਾ ਹੁਕਮ ਬਾਦਲ ਪਰਿਵਾਰ ਵੱਲੋਂ ਆਉਂਦਾ ਸੀ, ਇਹ ਜਥੇਦਾਰ ਸੀ ਜਿਹੜੇ ਜਿਨ੍ਹਾਂ ਨੇ ਬਾਦਲ ਨੂੰ ਫਖਰੇ ਕੌਮ ਤੇ ਪੰਥ ਰਤਨ ਦਾ ਅਵਾਰਡ ਦਿੱਤਾ, ਇਹ ਉਸ ਹੁਕਮ ਨੂੰ ਹੂਬਹੂ ਬਜਾਉਂਦੇ ਸੀ
ਜੀ।
ਸੋ ਹੁਣ ਜਿਹੜਾ ਅੱਜ ਦਾ ਦੁਸ਼ਹਿਰੇ ਵਾਲੇ ਦਿਨ ਬਾਦਲ ਨੂੰ ਪੰਜਾਬ ਦਾ ਰਾਵਣ
ਹਾਂਜੀ
ਦੱਸ ਕੇ, ਉਹ ਖਿਤਾਬ ਦੇ ਕੇ ਲੁਧਿਆਣੇ ਦੇ ਭਾਰਤ ਨਗਰ ਚੌਂਕ 'ਚ ਉਹਦਾ ਪੁਤਲਾ ਫੂਕਿਆ ਸਮੁੱਚੇ ਪੰਥ ਨੇ, ਪੰਥ ਜਥੇਬੰਦੀਆਂ। ਇਹ ਪੰਥ ਦੀ ਆਵਾਜ਼ ਆ, ਮਨ ਦੀ ਆਵਾਜ਼ ਆ, ਜਿਹੜੀਆਂ ਭਾਵਨਾਵਾਂ ਚੋਂ ਪੈਦਾ ਹੋਈ ਆਵਾਜ਼ ਆ, ਭਾਵਨਾਵਾਂ ਚੋਂ ਪੈਦਾ ਹੋਇਆ ਇਹ ਜਿਹੜਾ ਨਫ਼ਰਤ ਦਾ ਪ੍ਰਗਟਾਵਾ। ਸੋ ਕੌਮ ਨੇ ਬਾਦਲ ਨੂੰ, ਮੈਂ ਸਮਝਦਾ ਕਿ ਕਿਸੇ ਭੁਲੇਖੇ 'ਚ ਜ਼ਰੂਰ ਗੁੰਮਰਾਹ ਹੋ ਕੇ, ਚਾਹੇ ਉਹ ਪੰਥ ਦੇ ਨਾਂ ਤੇ ਗੁੰਮਰਾਹ ਹੋ ਗਈ, ਚਾਹੇ ਉਹ ਧੜੇਬੰਦੀਆਂ ਕਰਕੇ ਗੁੰਮਰਾਹ ਹੋ ਗਈ, ਕਿਵੇਂ ਵੀ ਗੁੰਮਰਾਹ ਹੋ ਗਈ, ਕਿ ਬਾਦਲ ਵਰਗੇ ਜਿਹਦੇ ਮਨ 'ਚ ਹਮੇਸ਼ਾ ਖੋਟ ਰਹੀ ਆ ਸਿੱਖੀ, ਪੰਥ, ਕੌਮ, ਸਿੱਖ ਸਿਧਾਂਤ, ਇਹਨਾਂ ਨੂੰ ਲੈ ਕੇ ਬਾਦਲ, ਮੈਂ ਲੱਗ ਕਹਿ ਇਹ ਕਹਿੰਦਾ ਕਿ ਜਨਮ ਤੋਂ ਲੈ ਕੇ ਹੁਣ ਤੱਕ ਕਦੇ ਵੀ ਉਹ ਉਹ ਗੰਭੀਰ ਨਹੀਂ ਸੀ।
ਜੀ,
ਉਹ ਹਮੇਸ਼ਾ ਉਹਨੇ ਪੰਥ ਨੂੰ ਵੇਚਿਆ ਵੱਟਿਆ ਪੰਥ ਦੇ ਨਾਂ ਤੇ ਪੰਜ ਸਾਲ ਉਹ ਪੰਜ ਵਾਰ ਉਹ ਮੁੱਖ ਮੰਤਰੀ ਬਣਿਆ ਤੇ ਪੰਥ ਦੇ ਨਾਂ ਤੇ ਜਿਹੜੀ ਹੁਣ ਤੱਕ ਉਹਨਾਂ ਨੇ ਜਿਹੜੀ ਐਡੀ ਮਤਲਬ ਪਤਾ ਕਿੰਨੇ ਹਜ਼ਾਰ ਕਰੋੜਾਂ ਦੀ ਜਾਇਦਾਦ ਬਣਾਈ ਆ ਜਿਹੜੀ, ਉਹ ਵੀ ਪੰਥ ਦੀਆਂ ਮਿਹਰਬਾਨੀਆਂ ਸਦਕਾ ਹੀ।
ਜੀ। ਹਾਂਜੀ।
ਪਰੰਤੂ ਉਹ ਪੰਥ ਦਾ ਕਦੇ ਨਾ ਕੱਲ੍ਹ ਬਣਿਆ ਸੀ, ਨਾ ਅੱਜ ਬਣਿਆ ਤੇ ਨਾ ਉਹਨੇ ਕੱਲ੍ਹ ਨੂੰ ਬਣਨਾ।
ਹਾਂਜੀ।
ਸੋ ਜਿਹੜਾ ਪੰਥ ਰਤਨ ਜਾਂ ਫਖਰੇ ਕੌਮ ਵਾਲੀ ਗੱਲ ਆ, ਉਹਦੇ 'ਚ ਕੌਮ ਦਾ ਕੋਈ ਯੋਗਦਾਨ ਨਹੀਂ ਕੌਮ ਦਾ ਉਹਦੇ ਵਿੱਚ ਇੱਕ ਜ਼ੀਰੋ ਪਰਸੈਂਟ ਵੀ ਯੋਗਦਾਨ ਨਹੀਂ।
ਜੀ।
ਉਹ ਉਹਦੇ ਗੁਲਾਮਾਂ ਨੇ ਉਹਨੂੰ ਅਵਾਰਡ ਦਿੱਤਾ, ਠੀਕ ਆ ਕਿ ਕਾਗਜ਼ਾਂ ਦੇ ਵਿੱਚ ਉਹ ਦਰਜ ਹੋ ਗਿਆ ਪਰੰਤੂ ਅੱਜ ਜਿਹੜਾ ਰਾਵਣ ਵਜੋਂ ਉਹਦਾ ਪੁਤਲਾ ਫੂਕਿਆ ਗਿਆ ਇਹ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਪੰਥ ਦੀ ਆਵਾਜ਼ ਆ, ਪੰਥ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ।
ਜੀ, ਜੀ,
ਸੋ ਇਹ ਫਰਕ ਫਖਰੇ ਕੌਮ, ਪੰਥ ਰਤਨ ਤੋਂ ਪੰਜਾਬ ਦਾ ਰਾਵਣ ਤੱਕ ਦਾ, ਇਹਦਾ ਕਾਰਨ ਸਿਰਫ ਇਹੀ ਆ ਕਿ ਅੱਜ ਹਰ ਸਿੱਖ, ਮੈਂ ਕਹਿੰਦਾ ਕਿ ਚਾਹੇ ਉਹ ਬਾਦਲ ਦੇ ਹਮਾਇਤ 'ਚ ਵੀ ਖੜਾ ਇਸ ਵੇਲੇ, ਚਾਹੇ ਕਿਸੇ ਮਜਬੂਰੀ ਕਾਰਨ ਉਹ ਬਾਦਲ ਦੇ ਚਾਪਲੂਸਾਂ ਦੇ ਕਟਹਿਰੇ 'ਚ ਖੜਾ ਵਾ ਜਾਂ ਉਸ ਉਹਨਾਂ ਦੀ ਲਾਈਨ 'ਚ ਖੜਾ, ਪਰੰਤੂ ਜਿਹਦੇ ਮਨ 'ਚ ਜਿਹੜਾ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਆਪਣਾ ਸੀਸ ਝੁਕਾਉਂਦਾ ਵਾ ਸਿੱਖ, ਇੱਕ ਮਿੰਟ, ਦੋ ਮਿੰਟ, ਪੰਜ ਮਿੰਟ ਉਹ ਗੁਰੂ ਸਾਹਿਬ ਨੂੰ ਆਪਣਾ ਗੁਰੂ ਮੰਨ ਕੇ ਸੀਸ ਝੁਕਾਉਂਦਾ, ਉਹਦੇ ਮਨ 'ਚ ਬਾਦਲਾਂ ਪ੍ਰਤੀ ਕਦੇ ਵੀ ਇਹ ਭਾਵਨਾ ਨਹੀਂ ਆਈ ਹੈਗੀ ਕਿ ਇਹ ਵਿਅਕਤੀ ਹੈ ਜਿਹੜਾ ਇਹ ਪੰਥਕ ਇਹ ਵਿਅਕਤੀ ਹੈ ਜਿਹੜਾ ਪੰਥ ਦਾ ਦਰਦੀ ਆ, ਇਹ ਵਿਅਕਤੀ ਆ ਜਿਹੜਾ ਕੌਮ ਦਾ ਆਗੂ ਆ।
ਹਾਂਜੀ। ਜੀ। ਜੀ,
ਨਹੀਂ, ਸਾਰੇ ਹੀ ਮਤਲਬ ਇਹਦੇ ਬਾਰੇ, ਇਹਦੀ ਕੌਮ ਦੀ ਸੋਚ ਬਾਰੇ ਸਾਰੇ ਅੰਦਰੋਂ ਅੰਦਰੀ ਸਾਰੇ ਜਾਣਦੇ ਨੇ ਤੇ ਜਦੋਂ ਕਿਤੇ ਬੈਠਦੇ ਨੇ ਸਾਰੇ ਗੱਲਾਂ ਵੀ ਜ਼ਰੂਰ ਕਰਦੇ ਨੇ।
ਹਾਂਜੀ, ਹਾਂਜੀ।
ਸਾਹਮਣੇ ਆ ਕੇ ਕਿਸੇ ਦੀ ਹਿੰਮਤ ਨਹੀਂ, ਕਿਉਂਕਿ ਪੰਜਾਬ 'ਚ ਜੰਗਲ ਰਾਜ ਇਹਨਾਂ ਨੇ ਇਸ ਤਰ੍ਹਾਂ ਦਾ ਬਣਾਤਾ ਕਿ ਹਰ ਕੋਈ ਅੰਦਰੋਂ ਅੰਦਰੀ, ਚਾਹੇ ਜੇਲ੍ਹਾਂ 'ਚ ਜਾਣ ਤੋਂ, ਚਾਹੇ ਮੁਕੱਦਮਿਆਂ 'ਚ, ਚਾਹੇ ਕਤਲ ਤੋਂ ਮਤਲਬ ਡਰਦਾ ਹੈ। ਇਸ ਕਰਕੇ ਸਭ ਦੀ ਆਵਾਜ਼ ਹੈ ਜਿਹੜੀ ਉਹ ਬੋਲਤੀ ਹੈ ਜਿਹੜੀ ਉਹ ਬੰਦ ਹੈ।
ਹਾਂਜੀ।
ਪਰੰਤੂ ਕਾਰਨ ਇਹੀ ਹੋਇਆ ਕਿ ਉਸ ਅਵਾਰਡ ਤੋਂ ਰਾਵਣ ਤੱਕ ਕਾਰਨ ਉਹੀ ਹੋਇਆ ਕਿ ਕੌਮ ਆ ਜਿਹੜੀ ਉਹ ਉਹਨੂੰ ਭਲੀ ਭਾਂਤ ਜਾਣ ਚੁੱਕੀ ਹੈ ਕਿ ਇਹ ਵਿਅਕਤੀ ਸੱਚੀ ਮੁੱਚੀ ਪੰਜਾਬ ਦਾ ਰਾਵਣ ਆ, ਜਿਹਨੇ ਪੰਜਾਬ ਦੀ ਹਰ ਖੇਤਰ 'ਚ ਤਬਾਹੀ ਕੀਤੀ ਆ, ਬਰਬਾਦੀ ਕੀਤੀ ਆ।
ਜੀ, ਹਾਂਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਾਂਡ ਤੋਂ ਲੈ ਕੇ ਅਸੀਂ ਮਤਲਬ ਕਿਸਾਨਾਂ ਦੀਆਂ ਖੁਦਕੁਸ਼ੀਆਂ ਤੱਕ, ਨੌਜਵਾਨਾਂ ਦੀ ਨਸ਼ਿਆਂ ਦੀ ਮੌਤ ਤੋਂ ਲੈ ਕੇ ਕੈਂਸਰ ਤੇ ਕਾਲੇ ਪੀਲੀਏ ਦੀ ਮੌਤ ਤੱਕ, ਕਿਸਾਨਾਂ ਦੀ ਤਬਾਹੀ ਤੋਂ ਲੈ ਕੇ ਸਨਅਤਕਾਰਾਂ ਦੇ ਪੰਜਾਬ ਚੋਂ ਭੱਜਣ ਤੱਕ, ਕੋਈ ਖੇਤਰ ਆ ਜਿਹੜਾ ਅਸੀਂ ਉਹਦੀ ਤਬਾਹੀ ਦੀ ਗੱਲ ਕਰ ਲਈਏ ਤੇ ਕੇਂਦਰ ਬਿੰਦੂ ਆ ਜਿਹੜਾ ਉਹ ਬਾਦਲ ਪਿਓ ਪੁੱਤ ਨੇ।
ਹਾਂਜੀ। ਹਾਂਜੀ। ਜੀ।
ਸੋ ਇਸ ਕਰਕੇ ਜੇ ਅੱਜ ਕੋਈ ਇਸ ਗੱਲ ਦਾ ਸਰਵੇਖਣ ਕਰਾਵੇ, ਪਾਰਟੀਆਂ ਤਾਂ ਵੱਖੋ ਵੱਖਰੇ ਸਰਵੇਖਣ ਕਰਵਾ ਰਹੀਆਂ ਨੇ ਵੀ ਕਿੰਨੀਆਂ ਕਿਹਨੂੰ ਸੀਟਾਂ ਮਿਲਣਗੀਆਂ, ਕਿੰਨੀਆਂ ਕਿਹਨੂੰ ਸੀਟਾਂ ਮਿਲਣਗੀਆਂ, ਜੇ ਕੋਈ ਏਜੰਸੀ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਸਰਵੇਖਣ ਕਰਾਵੇ ਕਿ ਪੰਜਾਬ 'ਚ ਅੱਜ ਸੱਚੀ ਮੁੱਚੀ ਰਾਵਣ ਕੌਣ ਆ, ਤੇ ਬਿਨਾਂ ਸ਼ੱਕ ਇਸ ਗੱਲ ਦਾ ਅਸੀਂ ਦਾਅਵਾ ਕਰਦੇ ਹਾਂ, ਠੋਕ ਕੇ ਦਾਅਵਾ ਕਰਦੇ ਹਾਂ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦਾ ਰਾਜ ਰਾਵਣ ਆ ਜਿਹੜਾ ਉਹ ਮੰਨਦੇ ਵੀ ਨੇ ਤੇ ਐਲਾਨਣਗੇ ਵੀ।
ਹਾਂਜੀ, ਹਾਂਜੀ। ਜੀ, ਕੌਮ ਨੇ ਉਸ ਨੂੰ ਰਾਵਣ ਦਾ ਦਰਜਾ ਦਿੱਤਾ ਹੈ, ਪਰੰਤੂ ਬਾਦਲ ਸਾਹਿਬ ਤਾਂ ਦਸ ਸਾਲ ਹੋਰ ਮੰਗ ਰਹੇ ਹਨ।
ਦੇਖੋ, ਬੇਸ਼ਰਮ ਬੰਦਿਆਂ ਦੀ ਪਛਾਣ ਕੀ ਹੁੰਦੀ ਹੈ, ਠੀਕ ਹੈ ਨਾ? ਸੋ ਉਹ ਉਹ ਹੱਦ ਹੈ, ਬੇਸ਼ਰਮੀ ਦੀ ਹੱਦ ਹੈ ਕਿ ਇੱਕ ਵਿਅਕਤੀ ਜਿਹੜਾ ਉਮਰ ਦੇ ਨੌ ਦਹਾਕੇ ਪੂਰੇ ਕਰ ਚੁੱਕਾ ਵਾ, ਬਾਨਵੇਂ ਦਾ ਕਿ ਚੁਰਾਨਵੇਂ ਦਾ ਕਿਸੇ ਨੂੰ ਨਹੀਂ ਪਤਾ, ਇੱਕ ਵਿਅਕਤੀ ਜਿਹਨੂੰ ਕੌਮ ਨੇ ਪੰਜ ਵਾਰ ਮੁੱਖ ਮੰਤਰੀ ਬਣਾ ਦਿੱਤਾ, ਇੱਕ ਵਿਅਕਤੀ ਜਿਹੜਾ ਕੇਂਦਰ 'ਚ ਮੰਤਰੀ ਰਿਹਾ, ਇੱਕ ਵਿਅਕਤੀ ਜਿਹੜਾ ਛੇ ਦਹਾਕੇ ਇੱਕ ਤਰ੍ਹਾਂ ਕੌਮ ਦੀ ਅਗਵਾਈ ਕਰ ਚੁੱਕਾ,
ਹਾਂਜੀ,
ਤੇ ਉਹ ਹਾਲੇ ਵੀ ਇਹ ਕਵੇ ਕਿ ਜੇ ਤੁਸੀਂ ਮੈਨੂੰ ਜਿਤਾ ਦੇਵੋ ਤਾਂ ਮੈਂ ਦਸ ਸਾਲ ਹੋਰ ਜਿਉ ਸਕਦਾ।
ਹਾਂਜੀ।
ਹੁਣ ਇਹ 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 ਕਿਹੜਾ ਮਤਲਬ ਰਾਵਣ ਆ ਜਿਹਨੇ ਆਪਦੇ ਕਿੱਲੇ ਨਾਲ ਬੰਨਿਆ ਹੋਇਆ ਕਾਲ ਕਿ ਇਹਨੂੰ ਪਤਾ ਹੈ ਕਿ ਜੇ ਮੈਂ ਦਸ ਸਾਲ ਜਿਉ ਸਕਦਾ ਕਿ ਮੈਂ ਪੰਜ ਸਾਲ ਜਿਉ ਸਕਦਾ ਕਿ ਮੈਂ ਪੰਜ ਦਿਨ ਜਿਉ ਸਕਦਾ ਸੋ ਪਰੰਤੂ ਉਸ ਦੇ ਬਾਵਜੂਦ ਇੱਕ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾਓ ਕਿ ਉਹ ਵਿਅਕਤੀ ਕਿੰਨਾ ਮਕਾਰ, ਕਿੰਨਾ ਸ਼ਾਤਰ, ਕਿੰਨਾ ਚਲਾਕ ਸਿਆਸਤਦਾਨ ਆ ਕਿ ਉਹਨੇ ਮਤਲਬ ਜਿਹੜੇ ਲੋਕ ਜਿਨ੍ਹਾਂ ਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਫ਼ ਸੁਥਰੇ ਮਨਾਂ ਦੇ ਨੇ ਜਿਨ੍ਹਾਂ ਨੂੰ ਮਤਲਬ ਕੋਈ ਦੁਨੀਆ ਦੇ ਬਲ ਫਰੇਬ ਨਾਲ ਮਤਲਬ ਨਹੀਂ, ਜਿਹੜੇ ਕਦੇ ਬਾਦਲ ਨੂੰ ਪੰਥ ਪ੍ਰਵਾਨ ਕਰਦੇ ਰਹੇ ਨੇ, ਉਹਨਾਂ ਨੂੰ ਭਾਵਨਾਤਮਕ ਤੌਰ ਤੇ ਬਲੈਕਮੇਲ ਕਰਨ ਲਈ ਉਹਨੇ ਆਪਣਾ ਜੀਵਨ ਮੌਤ ਆ ਜਿਹੜਾ ਉਹ ਵੋਟਾਂ ਨਾਲ ਜੋੜਤੀ।
ਜੀ, ਜੀ। ਜੀ, ਹਾਂਜੀ।
ਕਿ ਭਾਈ ਇਹ ਤਾਂ ਮਰ ਜੂਗਾ ਜੇ ਹਾਰ ਗਿਆ।
ਜੀ।
ਜੇ ਉਹਨੇ ਸਾਫ਼ ਕਹਿਤਾ ਕਿ ਜੇ ਮੈਨੂੰ ਤੁਸੀਂ ਦਸ ਸਾਲ ਹੋਰ ਜਿਉਂਦਾ ਰੱਖਣਾ ਵਾ ਤਾਂ ਮੈਨੂੰ ਵੋਟਾਂ ਪਾਓ, ਮੈਨੂੰ ਜਿਤਾਓ, ਮੈਨੂੰ ਫੇਰ ਮੁੱਖ ਮੰਤਰੀ ਬਣਾਓ। ਮਤਲਬ ਮੁੱਖ ਮੰਤਰੀ ਤੋਂ ਬਿਨਾਂ ਨਾ ਉਹ ਜਿਉਂਦਾ ਰਹਿ ਸਕਦਾ ਤੇ ਨਾ ਉਹ, ਉਹਨੇ ਸਾਫ਼ ਗੱਲ ਕਰਤੀ ਕਿ ਉਹਦੀ ਲਾਲਸਾ, ਜਿਉਣ ਦਾ ਮੰਤਵ ਇੱਕੋ ਇੱਕ ਆ, ਮੁੱਖ ਮੰਤਰੀ ਦੀ ਕੁਰਸੀ ਤੇ ਕਬਜ਼ਾ। ਸੋ ਅਜਿਹਾ ਵਿਅਕਤੀ ਜਿਹੜਾ ਸੱਤਾ ਦਾ ਇੰਨਾ ਲਾਲਸੀ ਆ, ਉਹਨੇ ਆਪਣੇ ਮੂੰਹੋਂ ਪ੍ਰਵਾਨ ਕਰ ਲਿਆ ਕਿ ਉਹਨੇ ਆਪਣੀ ਜੀਵਨ ਨੂੰ ਸੱਤਾ ਲਾਲਸਾ ਨਾਲ ਜੋੜ ਕੇ ਆਪਣੇ ਆਪ ਪ੍ਰਵਾਨ ਕਰ ਲਿਆ ਕਿ ਉਹ ਸੱਤਾ ਦਾ ਕਿੰਨਾ ਲਾਲਸੀ ਆ।
ਜੀ
ਸੋ ਜਿਸ ਵਿਅਕਤੀ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਕਿ ਉਹ ਸੱਤਾ ਦਾ ਇੰਨਾ ਲਾਲਸੀ ਆ, ਤੇ ਜਿਹੜੀਆਂ ਆਪਾਂ ਉਹਦੇ ਬਾਰੇ ਟਿੱਪਣੀਆਂ ਕਰਦੇ ਹੁੰਦੇ ਆ ਕਿ ਬਾਦਲਾਂ ਲਈ ਨਾ ਕੋਈ ਦੀਨ ਆ, ਨਾ ਕੋਈ ਅਮਾਨ ਆ, ਨਾ ਕੋਈ ਧਰਮ ਆ, ਨਾ ਕੁਝ ਹੋਰ ਆ, ਉਹਨਾਂ ਲਈ ਸਿਰਫ ਤੇ ਸਿਰਫ ਸੱਤਾ ਲਾਲਸਾ, ਉਸ ਗੱਲ ਨੂੰ ਉਹਨਾਂ ਨੇ ਪ੍ਰਵਾਨ ਕਰ ਲਿਆ।
ਹਾਂਜੀ।
ਸੋ ਇਸ ਗੱਲ ਦਾ ਜਵਾਬ ਤਾਂ ਲੋਕ ਦੋ ਹਜ਼ਾਰ ਸਤਾਰਾਂ 'ਚ ਦੇਣਗੇ ਕਿ ਉਹ ਬਾਦਲ ਨੂੰ ਹੋਰ ਜਿਉਂਦਾ ਰੱਖਣਾ ਚਾਹੁੰਦੇ ਆ ਜਾਂ ਨਹੀਂ ਪਰੰਤੂ ਇਸ ਵਿਅਕਤੀ ਨੇ ਇੱਕ ਮਕਾਰਪੁਣੇ ਦੀ ਹੱਦ ਆ ਜਿਹੜੀ ਉਹ ਜ਼ਰੂਰ ਕੀਤੀ ਆ ਕਿ ਆਪਣੀ ਜੀਵਨ ਮੌਤ ਨੂੰ ਵੋਟਾਂ ਨਾਲ ਜੋੜਤਾ।
ਜੀ। ਭਾਈ ਜੋਗਾ ਸਿੰਘ ਖਾਲਿਸਤਾਨੀ ਦੇ ਕਾਤਲ ਆਖਿਰ ਕਿਉਂ ਨਹੀਂ ਫੜੇ ਜਾ ਰਹੇ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ
ਜੀ,
ਉਹਨਾਂ ਦੇ ਅੰਗਾਂ ਦਾ ਕਤਲੇਆਮ ਹੁੰਦਾ, ਪਵਿੱਤਰ ਪਾਵਨ ਸਰੂਪ ਚੋਰੀ ਹੁੰਦੇ ਨੇ।
ਹਾਂਜੀ,
ਸਿੱਖ ਸੰਗਤਾਂ ਨੇ ਸ਼ਾਂਤਮਈ ਢੰਗ ਦੇ ਨਾਲ ਰੋਸ ਮੁਜ਼ਾਹਰੇ ਕਰਦੀਆਂ ਨੇ, ਰੋਸ ਵਿਖਾਵੇ ਕਰਦੀਆਂ ਨੇ, ਰੋਸ ਧਰਨੇ ਦਿੰਦੀਆਂ ਨੇ। ਉਹਨਾਂ ਤੇ ਆ ਕੇ ਪੁਲਿਸ ਆ ਜਿਹੜੀ ਸ਼ਾਂਤਮਈ ਧਰਨਾ ਦੇ ਰਹੇ ਸਿੰਘਾਂ ਤੇ ਆ ਕੇ ਪੁਲਿਸ ਗੋਲੀ ਚਲਾਉਂਦੀ ਆ, ਦੋ ਸਿੰਘ ਸ਼ਹੀਦ ਹੋ ਜਾਂਦੇ ਨੇ।
ਹਾਂਜੀ,
ਹੁਣ ਇੱਕ ਸਾਲ ਹੋਣ ਵਾਲਾ,
ਹਾਂਜੀ,
ਚੌਦਾਂ ਤਰੀਕ ਨੂੰ ਇੱਕ ਸਾਲ ਹੋ ਜਾਣਾ ਵਾ ਪੂਰਾ, ਚੌਦਾਂ ਅਕਤੂਬਰ, ਦੋ ਦਿਨ ਬਾਕੀ ਨੇ।
ਹਾਂਜੀ,
ਪਰੰਤੂ ਅੱਜ ਤੱਕ ਜਿਹੜੇ ਵਿਅਕਤੀਆਂ ਨੇ ਗੋਲੀ ਕਾਂਡ ਦੇ ਜ਼ਿੰਮੇਵਾਰ ਨੇ, ਜਿਹੜੇ ਪੁਲਿਸ ਅਫਸਰ, ਚਾਹੇ ਉਹ ਹੁਕਮ ਦੇਣ ਵਾਲਿਆਂ 'ਚ ਨੇ, ਚਾਹੇ ਉਹ ਗੋਲੀ ਚਲਾਉਣ ਵਾਲਿਆਂ 'ਚ ਨੇ, ਵਰਦੀਧਾਰੀ ਨੇ, ਉਸ ਇਲਾਕੇ ਦੀ ਪੁਲਿਸ ਆ, ਬਕਾਇਦਾ ਉਹਨਾਂ ਦਾ ਰਿਕਾਰਡ ਆ, ਪਰੰਤੂ ਅੱਜ ਤੱਕ ਉਹਨਾਂ ਵਿਰੁੱਧ ਪਰਚਾ ਦਰਜ ਨਹੀਂ ਹੋਇਆ।
ਹਾਂਜੀ।
ਸੋ ਜੇ ਜਿਹੜਾ ਕੋਈ ਸਾਫ਼ ਆ, ਸਪਸ਼ਟ ਆ, ਜੇ ਉਸ ਤੇ ਵੀ ਬਾਦਲ ਸਰਕਾਰ ਪਰਚਾ ਦਰਜ ਨਹੀਂ ਕਰਦੀ ਤੇ ਫਿਰ ਉਸ ਤੋਂ ਅੱਗੇ ਆ ਜਾਓ
ਜੀ,
ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ, ਉਹਦੇ ਤੇ ਹਮਲਾ ਹੁੰਦਾ, ਉਹਦਾ ਇੱਕ ਸਾਥੀ ਆ ਜਿਹੜਾ ਬਾਬਾ ਭੁਪਿੰਦਰ ਸਿੰਘ, ਉਹ ਮਾਰਿਆ ਜਾਂਦਾ।
ਹਾਂਜੀ, ਹਾਂਜੀ।
ਤੇ ਜਿਹੜੇ ਮਾਰਨ ਵਾਲੇ ਨੇ ਬਾਬਾ ਹਰਨਾਮ ਸਿੰਘ ਧੁੰਮਾ ਵਰਗੇ, ਉਹ ਹਿੱਕ ਠੋਕ ਕੇ ਕਹਿੰਦੇ ਨੇ ਕਿ ਅਸੀਂ ਮਾਰਿਆ ਤੇ ਜੇ ਕੋਈ ਅੱਗੋਂ ਵੀ ਦਸਮ ਗ੍ਰੰਥ ਵਿਰੁੱਧ ਬੋਲੂਗਾ, ਅਸੀਂ ਫੇਰ ਉਹਦਾ ਹਸ਼ਰ ਵੀ ਇਹੀ ਕਰਾਂਗੇ।
ਜੀ, ਹਾਂਜੀ।
ਉਸ ਦੇ ਬਾਵਜੂਦ ਕੋਈ ਕਾਤਲ ਨਾ ਗ੍ਰਿਫਤਾਰ ਹੁੰਦਾ, ਨਾ ਉਹਨਾਂ ਤੇ ਪਰਚਾ ਦਰਜ ਹੁੰਦਾ। ਇਹਦੇ ਵਿਚਕਾਰ ਹੀ ਜੇ ਅਸੀਂ ਉਹ ਗੱਲ ਕਰ ਲਈਏ ਕਿ ਜਿਹੜੀ ਕੇਸਰੀ ਲਹਿਰ ਚੱਲੀ ਸੀ ਪੰਜਾਬ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਰੱਦ ਕਰਵਾਉਣ ਦੇ ਲਈ, ਉਹਦਾ ਸ਼ਹੀਦ ਹੋਇਆ ਜਸਪਾਲ ਸਿੰਘ ਚੌੜ ਸਿੱਧਵਾਂ, ਉਹ ਨੂੰ ਸ਼ਹੀਦ ਕੀਤਾ ਗਿਆ।
ਹਾਂਜੀ, ਹਾਂਜੀ,
ਬਕਾਇਦਾ ਉਸ ਪੂਰੇ ਕਾਂਡ ਦੀ ਵੀਡੀਓ ਆ ਜਿਹੜੀ ਉਹ ਉਹ ਸਾਰੀ ਦੁਨੀਆ ਨੇ ਦੇਖੀ ਆ, ਕਿਸੇ ਇੱਕ ਵਿਅਕਤੀ ਨੇ ਨਹੀਂ, ਸਾਰੀ ਦੁਨੀਆ ਨੇ ਦੇਖੀ ਆ ਕਿ ਕਿਵੇਂ ਕਿਵੇਂ ਪੁਲਿਸ ਵਾਲਿਆਂ ਨੇ ਉਹਨੂੰ ਉਹਨੂੰ ਪਿੱਛੇ ਜਾ ਕੇ ਗੋਲੀ ਚਲਾ ਕੇ ਸ਼ਹੀਦ ਕੀਤਾ।
ਜੀ ਹਾਂਜੀ,
ਪਰੰਤੂ ਅੱਜ ਤੱਕ ਤਿੰਨ ਸਾਲ ਬੀਤ ਚੁੱਕੇ ਨੇ, ਅੱਜ ਤੱਕ ਉਹਦੇ ਕਾਤਲਾਂ ਵਿਰੁੱਧ ਪਰਚਾ ਦਰਜ ਨਹੀਂ ਹੋਇਆ। ਸੋ ਜੋਗਾ ਸਿੰਘ ਖਾਲਿਸਤਾਨੀ ਦੀ ਵੀ ਉਹੀ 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 ਹੋਣੀ ਆ ਕਿ ਉਹ ਵਿਅਕਤੀ ਜਿਨ੍ਹਾਂ ਦੇ ਨਾਲ ਉਹਦਾ ਪਹਿਲਾਂ ਝਗੜਾ ਹੋਇਆ, ਕੁੱਟਮਾਰ ਹੋਈ, ਪਰਚਾ ਹੋਇਆ, ਸੰਦੀਪ ਸਿੰਘ ਜਿਹੜਾ ਆਪਣੇ ਆਪ ਨੂੰ ਦਮਦਮੀ ਟਕਸਾਲ ਨਾਲ ਸੰਬੰਧਿਤ ਦੱਸਦਾ, ਉਸ ਤੋਂ ਬਾਅਦ ਉਹਨਾਂ ਨੇ ਜੋਗਾ ਸਿੰਘ ਖਾਲਿਸਤਾਨੀ ਤੇ ਆਪਦੀ ਗੱਡੀ ਦੇ ਨਾਲ ਹਮਲਾ ਕੀਤਾ, ਉਹਨੂੰ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਤੇ ਉਹਦੇ ਸਿਰ 'ਚ ਇੰਨੀ ਗੰਭੀਰ ਸੱਟ ਲੱਗੀ ਕਿ ਵਿਚਾਰਾ ਤਿੰਨ ਮਹੀਨੇ ਛੇ ਦਿਨ ਹਸਪਤਾਲ 'ਚ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਰਿਹਾ।
ਹਾਂਜੀ, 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 ਹਾਂਜੀ,
ਪਰੰਤੂ ਹੁਣ ਜਿਹੜੇ ਦੋਸ਼ੀ ਨੇ ਉਹਨਾਂ ਵਿਰੁੱਧ ਪਹਿਲਾਂ ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੋਇਆ ਸੀ, ਪਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ।
ਹਾਂਜੀ, ਜੀ,
ਹੁਣ ਉਹ ਤਿੰਨ ਸੌ ਸੱਤ ਦੇ ਪਰਚੇ ਨੂੰ ਤਿੰਨ ਸੌ ਦੋ 'ਚ ਵੀ ਬਦਲਤਾ, ਪਰ ਗ੍ਰਿਫਤਾਰੀ ਫੇਰ ਨਹੀਂ ਹੋਈ।
ਹਾਂਜੀ,
ਕਾਰਨ ਕੀ ਆ? ਕਾਰਨ ਫੇਰ ਉਹੀ ਆ ਕਿ ਜਿਹੜਾ ਸੰਦੀਪ ਸਿੰਘ ਆ, ਉਹਦੀ ਜਾ ਕੇ ਤਾਰ ਆ ਜਿਹੜੀ ਉਹ ਬਾਬੇ ਧੁੰਮੇ ਤੇ ਜਸਵੀਰ ਸਿੰਘ ਰੋਡੇ ਨਾਲ।
ਜੀ
ਮਤਲਬ ਹੁਣ ਜਿਹੜਾ ਦਿਆਨੰਦ ਹਸਪਤਾਲ ਦੇ ਬਾਹਰ ਧਰਨਾ ਲਾ ਕੇ ਬੈਠੀਆਂ ਨੇ ਸਿੱਖ ਸੰਗਤਾਂ, ਬਕਾਇਦਾ ਉੱਥੇ ਪੋਸਟਰ ਲੱਗੇ ਹੋਏ ਨੇ, ਫਲੈਕਸੀਆਂ ਲੱਗੀਆਂ ਹੋਈਆਂ ਨੇ ਕਿ ਆਹ ਆਹ ਵਿਅਕਤੀ ਆ ਜਿਹੜੇ ਇਹ ਇਹਦੇ ਜ਼ਿੰਮੇਵਾਰ ਨੇ ਇਹਦੇ ਕਤਲ ਦੇ।
ਜੀ ਹਾਂਜੀ।
ਸਾਰੇ ਬੋਲਣ ਵਾਲੇ ਬੁਲਾਰੇ ਆ ਜਿਹੜੇ ਉਹਨਾਂ ਦਾ ਨਾਮ ਲੈਂਦੇ ਨੇ, ਖੁੱਲ੍ਹ ਕੇ ਨਾਮ ਲੈਂਦੇ ਨੇ। ਪਰੰਤੂ ਉਸ ਦੇ ਬਾਵਜੂਦ ਜਿਹੜਾ ਪ੍ਰਸ਼ਾਸਨ ਆ, ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਆ ਕੇ ਤਿੰਨ ਦਿਨ ਦਾ ਸਮਾਂ ਮੰਗਦਾ, ਪੰਜ ਦਿਨ ਦਾ ਸਮਾਂ ਮੰਗਦਾ।
ਜੀ
ਮਤਲਬ ਕੀ ਮਤਲਬ ਇਹ ਕੀ ਕਿਹਾ ਜਾ ਸਕਦਾ?
ਹਾਂਜੀ।
ਸੋ ਕਾਰਨ ਸਾਫ਼ ਆ ਕਿ ਸਰਕਾਰ ਆ ਜਿਹੜੀ ਉਹ ਕਾਤਲਾਂ ਦੀ ਪਿੱਠ ਤੇ ਖੜੀ ਆ, ਕਾਤਲਾਂ ਨੂੰ ਉਹਨਾਂ ਦੀ ਸਰਪ੍ਰਸਤੀ ਆ, ਤੇ ਜਦੋਂ ਸਰਕਾਰ ਦੀ ਸਰਪ੍ਰਸਤੀ ਆ
ਹਾਂਜੀ। ਜੀ
ਤੋ ਫਿਰ ਕਾਰਵਾਈ ਕੀ ਹੋਣੀ ਆ?
ਹਾਂਜੀ।
ਤੇ ਜਦੋਂ ਕੋਤਵਾਲ ਸਾਈਂ ਆ ਤੇ ਫਿਰ ਫੜਨਾ ਫੜਾਉਣਾ ਕਿਹਨੇ ਆ?
ਜੀ।
ਸੋ ਇਸ ਕਰਕੇ ਭਾਈ ਜੋਗਾ ਸਿੰਘ ਖਾਲਿਸਤਾਨੀ ਦੇ ਜਿਹੜੇ ਕਾਤਲ ਆ ਉਹਨਾਂ ਦੀ ਗ੍ਰਿਫਤਾਰੀ ਇਸ ਕਰਕੇ ਨਹੀਂ ਹੋ ਰਹੀ ਕਿ ਉਹਨਾਂ ਦੀ ਪਿੱਠ ਵੱਡੇ ਘਰ ਨਾਲ ਜੁੜਦੀ ਹੈ।
ਜੀ। ਜਿਹੜੀ ਸਿੱਖਾਂ ਦੇ ਵਿੱਚ ਭਰਾ ਮਾਰੂ ਜੰਗ ਸ਼ੁਰੂ ਹੋ ਗਈ ਹੈ, ਇਹ ਆਖਿਰ ਕੌਮ ਨੂੰ ਕਿੱਥੇ ਲੈ ਕੇ ਜਾਵੇਗੀ?
ਦੇਖੋ, ਆਪਾਂ ਅੱਗੇ ਵੀ ਸ਼ਾਇਦ ਇੱਕ ਦਿਨ ਇਸ ਵਿਸ਼ੇ ਤੇ ਗੱਲ ਕੀਤੀ ਸੀ ਕਿ ਕੌਮ ਆ ਜਿਹੜੀ ਜੇ ਉਹ ਆਪਣਾ ਇਤਿਹਾਸ ਫਰੋਲਣ ਲੱਗ ਜਾਵੇ, ਬਾਬਾ ਬੰਦਾ ਸਿੰਘ ਬਹਾਦਰ ਦਾ ਪਲੇਠਾ ਸਿੱਖ ਰਾਜ ਦੀ ਗੱਲ ਕਰ ਲਈਏ, ਉਹ ਤੋਂ ਬਾਅਦ ਅਸੀਂ ਜਿਹੜੀਆਂ ਮਿਸਲਾਂ ਬਣੀਆਂ ਉਹਨਾਂ ਦੀ ਗੱਲ ਕਰ ਲਈਏ, ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰ ਲਈਏ, ਉਹਦੇ ਤੋਂ ਬਾਅਦ ਇੱਕ ਸਮਾਂ ਇਸ ਤਰ੍ਹਾਂ ਦਾ ਵੀ ਆ ਗਿਆ ਸੀ ਪੰਜਾਬ ਦੇ ਵਿੱਚ, ਖਾੜਕੂਵਾਦ ਦਾ ਦੌਰ ਸੀ ਕਿ ਖਾੜਕੂ ਧਿਰਾਂ ਸੀ ਜਿਹੜੀਆਂ ਉਹ ਪੂਰੀ ਤਰ੍ਹਾਂ ਸੱਤਾ ਦੇ ਨੇੜੇ ਸੀ।
ਜੀ। ਜੀ ਜੀ ਹਾਂਜੀ।
ਪੰਜਾਬ 'ਚ ਉਹਨਾਂ ਦੀ ਸੱਤਾ ਆਉਣੀ ਯਕੀਨੀ ਸੀ।
ਜੀ।
ਇਹ ਸਾਰਾ ਕੁਝ ਭਰਾ ਮਾਰੂ ਜੰਗ ਦੀ ਭੇਟ ਚੜ੍ਹ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਵੀ ਭਰਾ ਮਾਰੂ ਜੰਗ ਦੀ ਭੇਟ ਚੜ੍ਹਿਆ, ਮਿਸਲਾਂ ਵੱਲੋਂ ਦਿੱਲੀ ਤੇ ਕੀਤਾ ਕਬਜ਼ਾ ਵੀ ਭਰਾ ਮਾਰੂ ਜੰਗ ਦੀ ਭੇਟ ਚੜ੍ਹਿਆ, ਮਹਾਰਾਜਾ ਰਣਜੀਤ ਸਿੰਘ ਵਾਲਾ ਸਿੱਖ ਰਾਜ ਸੀ ਜਿਹੜਾ ਉਹ ਵੀ ਭਰਾ ਮਾਰੂ ਜੰਗ ਦੀ ਸੀ, ਤੇ ਖਾੜਕੂਵਾਦ ਵੇਲੇ ਵੀ ਜਿਹੜੇ ਸਿਖਰ ਤੇ ਪਹੁੰਚੇ ਸੀ ਅਸੀਂ ਉਦੋਂ ਜ਼ਮੀਨ ਤੇ ਧੜਕ ਕਰਕੇ ਡਿੱਗੇ, ਉਹ ਵੀ ਭਰਾ ਮਾਰੂ ਜੰਗ ਕਾਰਨ।
ਜੀ ਹਾਂਜੀ। ਜੀ ਜੀ ਹਾਂਜੀ।
ਸੋ ਇੰਨਾ ਸਾਰਾ ਕੁਝ, ਸਾਰਾ ਸੰਤਾਪ ਹੰਢਾ ਕੇ ਕੌਮ ਫਿਰ ਵੀ ਕੋਈ ਸਬਕ ਸਿੱਖਣ ਲਈ ਤਿਆਰ ਨਹੀਂ।
ਜੀ ਜੀ।
ਕਦੇ ਮਤਲਬ ਸਿੱਖਾਂ ਉਹੀ ਸਿੱਖ ਨੇ ਜਿਨ੍ਹਾਂ ਨੇ ਕਦੇ ਗੁਰੂ ਸਾਹਿਬ ਅੱਗੇ ਜੋਦੜੀ ਕੀਤੀ ਸੀ ਕਿ ਜੇ ਗੁਰੂ ਜੀ ਪੰਥ ਹੀ ਨਾ ਰਿਹਾ ਤੇ ਗ੍ਰੰਥ ਨੂੰ ਕੌਣ ਮੰਨੂ।
ਹਾਂਜੀ।
ਅੱਜ ਉਹੀ ਸਿੱਖ ਨੇ ਜਿਹੜੇ ਉਹ ਪੰਥ ਦੇ ਉਜਾੜੇ ਤੇ ਲੱਗੇ ਹੋਏ ਨੇ।
ਜੀ।
ਉਹਨਾਂ ਲਈ ਪੰਥ ਦੇ ਕੋਈ ਅਰਥ ਹੀ ਨਹੀਂ। ਜੇ ਅਰਥ ਹੈਗੇ ਤਾਂ ਸਿਰਫ ਆਪਣੇ ਤੱਕ ਸੀਮਤ ਹੈ ਕਿ ਮੈਂ ਪੰਥ ਆ, ਹੋਰ ਕੋਈ ਨਹੀਂ, ਹੋਰ ਬਾਕੀ ਸਭ ਗਦਾਰ ਨੇ।
ਜੀ ਹਾਂਜੀ। ਜੀ।
ਸੋ ਇਹ ਇਸ ਸਥਿਤੀ ਨੇ ਕੌਮ ਨੂੰ ਅੱਜ ਕਿੱਥੇ ਪਹੁੰਚਾਤਾ ਕਿ ਅਸੀਂ ਗੁਰੂ ਦੇ ਨਾਮ ਤੇ ਸ਼ੁਰੂ ਹੋਇਆ ਸੰਘਰਸ਼ ਜਿਹੜਾ ਉਹਨੂੰ ਵੀ ਪਿੱਠ ਦੇ ਕੇ ਬੈਠ ਗਏ ਹਾਂ। ਤੇ ਚਲੋ, ਅੱਜ ਪੰਜਾਬ ਦੇ ਰਾਵਣ ਨੂੰ ਫੂਕਿਆ ਗਿਆ ਜਿੰਨੀ ਵੱਡੀ ਗਿਣਤੀ ਵਿੱਚ, ਠੀਕ ਹੈ ਕਿ ਪ੍ਰਭਾਵੀ ਗਿਣਤੀ ਸੀ, ਮੈਂ ਉਹਦੇ ਤੋਂ ਮੁਨਕਰ ਨਹੀਂ, ਪਰੰਤੂ ਜਿੰਨੀ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਅੱਜ ਰਾਵਣ ਨੂੰ ਫੂਕਣ ਲਈ ਆਉਣਾ ਚਾਹੀਦਾ ਸੀ, ਉਨੀ ਗਿਣਤੀ 'ਚ ਨਹੀਂ ਆਈ।
ਹਾਂਜੀ। ਜੀ, ਹਾਂਜੀ।
ਚਾਹੇ ਸਰਕਾਰ ਦਾ ਡਰ ਲਾ ਲਓ, ਚਾਹੇ ਸਰਕਾਰ ਦੀ ਚਾਪਲੂਸੀ ਲਾ ਲਓ, ਤੇ ਚਾਹੇ ਜਿਹੜੀ ਨਿੱਜੀ ਹਉਮੈਬਾਦ ਸਾਡੇ ਵਿੱਚ ਵੜਿਆ ਹੋਇਆ ਕਿ ਇਹ ਫਲਾਣੇ ਦੀ ਅਗਵਾਈ 'ਚ ਹੋ ਰਿਹਾ, ਇਹ ਢਮਕਾਣੇ ਦੀ ਅਗਵਾਈ 'ਚ ਹੋ ਰਿਹਾ।
ਜੀ।
ਅਸੀਂ ਮਤਲਬ ਉਹਦਾ ਮੰਤਵ ਆ ਜਿਹੜਾ ਉਹ ਨਹੀਂ ਦੇਖਦੇ, ਅਸੀਂ ਇਹ ਦੇਖਦੇ ਹਾਂ ਕਿ ਇਹ ਅੱਗੇ ਕੌਣ ਹੈ।
ਜੀ। ਹਾਂਜੀ।
ਸੋ ਜਦੋਂ ਤੱਕ ਕੌਮ ਦੇ ਵਿੱਚ ਜੇ ਭਰਾ ਮਾਰੂ ਜੰਗ ਸ਼ੁਰੂ ਹੁੰਦੀ ਹੈ, ਹਮੇਸ਼ਾ ਉਦੋਂ ਹੀ ਹੁੰਦੀ ਹੈ ਜਦੋਂ ਕੌਮ ਸਿਧਾਂਤਾਂ ਤੋਂ ਥਿੜਕ ਜਾਂਦੀ ਆ, ਜਦੋਂ ਕੌਮ ਗੁਰੂ ਦੀ ਮੰਨਣੋਂ ਹਟ ਜਾਂਦੀ ਹੈ।
ਜੀ।
ਸੋ ਜਦੋਂ ਤੱਕ ਕੌਮ ਸਿਧਾਂਤਾਂ ਦੀ ਸੱਚੀ ਪਹਿਰੇਦਾਰ ਨਹੀਂ ਬਣਦੀ, ਜਦੋਂ ਤੱਕ ਕੌਮ ਗੁਰੂ ਦੀ ਮੰਨਣ ਵਾਲੇ ਪਾਸੇ ਨਹੀਂ ਤੁਰਦੀ, ਉਦੋਂ ਤੱਕ ਭਰਾ ਮਾਰੂ ਜੰਗ ਆ ਜਿਹੜੀ ਉਹ ਸਾਨੂੰ ਆਏ ਦਿਨ ਇਸ ਤਰ੍ਹਾਂ ਦੇ ਮਤਲਬ ਜਿਹੜੇ ਨੁਕਸਾਨ ਨੇ, ਇਸ ਤਰ੍ਹਾਂ ਦੇ ਜਿਹੜੇ ਧੱਬੇ ਨੇ ਜਾਂ ਇਸ ਤਰ੍ਹਾਂ ਦੀ ਠੇਸ ਆ ਜਿਹੜੀ ਉਹ ਉਹ ਪਹੁੰਚਦੀ ਰਹੂਗੀ, ਉਹਨੂੰ ਕੋਈ ਰੋਕ ਨਹੀਂ ਸਕਦਾ।
ਹਾਂਜੀ। ਜੀ। ਕੁਰਸੀਆਂ ਚਾਪਲੂਸੀ ਕਰਕੇ ਪ੍ਰਾਪਤ ਕੀਤੀਆਂ ਜਾ ਸਕਦੀਆਂ ਹਨ ਤੇ ਤੇ ਅਵਾਰਡ ਵੀ ਗੁਲਾਮਾਂ ਤੋਂ ਲੱਖ ਲਏ ਜਾ ਸਕਦੇ ਹਨ, ਪਰੰਤੂ ਪਰੰਤੂ ਇਨਸਾਨ ਦੀ ਸ਼ਖਸੀਅਤ ਉਦੋਂ ਹੀ ਉੱਭਰ ਕੇ ਸਾਹਮਣੇ ਆਉਂਦੀ ਹੈ ਜੋ ਜਨਤਾ ਨੇ ਕਹਿਣਾ ਹੁੰਦਾ ਹੈ। ਸੋ ਬਾਦਲ ਸਾਹਿਬ ਦੀ ਰਾਵਣ ਵਾਲੀ ਸ਼ਖਸੀਅਤ ਜ਼ਰੂਰ ਹੈ, ਕਿਉਂਕਿ ਇਹ ਆਵਾਜ਼ ਜਨਤਾ ਦੀ ਆਵਾਜ਼ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।